ਸਾਲ 1993 ਦੇ ਵਿੱਚ ਪੰਜਾਬ ਪੁਲਿਸ ਦੇ ਕੁਝ ਅਫਸਰਾਂ ਦੇ ਵੱਲੋਂ ਜਿਹੜਾ ਹੈ ਆਪਣੇ ਮੋਢਿਆਂ ਤੇ ਫੁੱਲ ਲਵਾਉਣ ਦੇ ਲਈ ਜੋ ਕੁਝ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਗਿਆ, ਉਹ ਕਿਸੇ ਤੋਂ ਲੁਕਿਆ ਹੀ ਨਹੀਂ ਹੈ। ਜੀ ਹਾਂ, ਰਾਣੀਵਾਲਾ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ, ਜਿਨ੍ਹਾਂ ਦੇ ਪਰਿਵਾਰਾਂ ਨੇ 32 ਸਾਲ ਸੀਬੀਆਈ ਕੋਰਟ ਮੋਹਾਲੀ ਦੇ ਵਿੱਚ ਕੇਸ ਲੜਿਆ ਅਤੇ ਸੀਬੀਆਈ ਕੋਰਟ ਦੇ ਵੱਲੋਂ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ, ਡੀਐਸਪੀ ਅਤੇ ਐਸਐਸਪੀ ਨਾਲ ਹੋਰ ਪੁਲਿਸ ਅਧਿਕਾਰੀਆਂ ਨੂੰ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਵੀ ਸੁਣਾਈ ਗਈ ਹੈ ਅਤੇ 5-5 ਲੱਖ ਰੁਪਏ ਜੁਰਮਾਨਾ ਵੀ ਪਾਇਆ ਗਿਆ ਹੈ। ਤਾਂ ਪਰਿਵਾਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਕਿ ਕਿਵੇਂ 32 ਸਾਲ ਉਹਨਾਂ ਨੇ ਸੰਘਰਸ਼ ਲੜਿਆ ਤੇ ਹੁਣ ਫੇਕ ਐਨਕਾਊਂਟਰ ਕਰਨ ਵਾਲੇ ਪੁਲਿਸ ਵਾਲੇ ਜਿਹੜੇ ਸੀਗੇ, ਉਹਨਾਂ ਨੇ ਆਪਣੇ ਹੀ ਮੁਲਾਜ਼ਮਾਂ ਨੂੰ ਕਿਵੇਂ ਘਰ ਦੇ ਵਿੱਚੋਂ ਚੱਕ ਕੇ ਖੜਿਆ ਅਤੇ ਉਹਨਾਂ ਦਾ ਐਨਕਾਊਂਟਰ ਕੀਤਾ, ਜੋ ਕਿ ਫੇਕ ਸਾਬਤ ਹੋਇਆ। ਸੀਬੀਆਈ ਕੋਰਟ ਦੇ ਵੱਲੋਂ ਸਜ਼ਾ ਜਿਹੜੀ ਸੁਣਾਈ ਗਈ ਹੈ। ਤਾਂ ਉਹਨਾਂ ਪਰਿਵਾਰਾਂ ਦੇ ਜੀਆਂ ਨੇ ਵਾਪਸ ਨਹੀਂ ਆਉਣਾ, ਲੇਕਿਨ ਕਿਤੇ ਨਾ ਕਿਤੇ ਉਹਨਾਂ ਪਰਿਵਾਰਾਂ ਦੇ ਜੀਆਂ ਦੇ ਜ਼ਖਮਾਂ ਤੇ ਮੱਲ੍ਹਮ ਦਾ ਕੰਮ ਜਿਹੜਾ ਹੈ, ਇਹ ਕੋਰਟ ਦਾ ਫੈਸਲਾ ਕਰ ਰਿਹਾ ਤੇ ਪਰਿਵਾਰਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਖੁਸ਼ੀ ਵੀ ਹੈ ਕਿ ਇਸ ਫੈਸਲੇ ਤੇ ਉਹਨਾਂ ਨੇ ਕੋਰਟ ਦਾ ਧੰਨਵਾਦ ਵੀ ਕੀਤਾ ਹੈ, ਸੀਬੀਆਈ ਕੋਰਟ ਦਾ। ਪਰਿਵਾਰ ਸਾਡੇ ਨਾਲ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ 32 ਸਾਲ ਕਿਵੇਂ ਸੰਘਰਸ਼ ਕਰਕੇ ਸੀਬੀਆਈ ਕੋਰਟ ਦੇ ਵਿੱਚ ਉਹਨਾਂ ਦੋਸ਼ੀਆਂ ਨੂੰ ਅੱਜ ਸਲਾਖਾਂ ਦੇ ਪਿੱਛੇ ਪਛਾਉਣ ਦੇ ਵਿੱਚ ਜਿਹੜਾ ਉਹ ਕਾਮਯਾਬ ਹੋਏ ਨੇ।
ਨਿਸ਼ਾਨ ਸਿੰਘ ਮੇਰਾ ਨਾਂ, ਰਾਣੀਵਾਲਾ ਪਿੰਡ ਭਾਈ। ਸਰ, ਇਹ ਨਾ ਦੂਜਾ ਆਪਣੇ ਚਾਰ ਬੰਦੇ ਸੀ, ਜਿਹਦੇ ਵਿੱਚ ਪੁਲਿਸ ਦੀ ਸਪੈਸ਼ਲ ਭਰਤੀ ਬੰਦੇ ਆਪਣੇ ਪੁਲਿਸ ਸੀ, ਇੱਕ ਲੇਬਰ ਵਾਲਾ ਸੀ। ਉਹਨਾਂ ਨੂੰ ਝੂਠਾ ਮੁਕਾਬਲਾ ਬਣਾ ਕੇ ਐਨਕਾਊਂਟਰ ਕਰਕੇ ਤੇ ਮਾਰ ਦਿੱਤਾ ਗਿਆ ਸੀ। ਉਹ ਫਿਰ ਅਸੀਂ ਸੀਬੀਆਈ ਕੋਲੇ ਕੇਸ ਲਾਇਆ ਸੀ। ਉਹਨਾਂ ਨੇ ਬੜੀ ਡੂੰਘੀ ਜਾਂਚ ਕਰਕੇ, ਸਾਰੇ ਪ੍ਰੂਫ ਇਕੱਠੇ ਕਰਕੇ, ਜਿਵੇਂ ਮੰਨ ਲਓ ਇਹਨਾਂ ਨੇ ਅਸਲਾ ਪਾਇਆ ਸੀ ਇਹਨਾਂ ਨੇ ਵੀ ਇਹ ਅੱਤਵਾਦੀ ਆ, ਉਹ ਸਾਰੇ ਸੁਰਾਖ ਲੱਭ ਕੇ, ਜਿਵੇਂ ਮੰਨ ਲਓ ਅਸਲਾ ਸੀ, ਉਹ ਸਾਰਾ ਹੀ ਉਹਨਾਂ ਦਾ ਨਿਕਲਿਆ, ਜਿਨ੍ਹਾਂ ਨੇ ਝੂਠਾ ਮੁਕਾਬਲਾ ਬਣਾਇਆ ਹੈ। ਤੇ ਮੰਨ ਲਓ ਐਸਆਰ ਗਨ ਦਿੱਤੀ, ਉਹਦਾ ਵੀ ਇਹਦਾ ਬੱਟ ਨੰਬਰ ਚੇਂਜ ਕਰਤਾ। ਉਹ ਵੀ ਮੇਰੇ ਫਾਦਰ ਸਾਹਿਬ ਦੀ ਨਿਕਲਿਆ ਮੁੜ ਕੇ ਨੰਬਰ। ਤੇ ਇਹਦੇ ਵਿੱਚ ਫਿਰ ਆਈ ਸੀਬੀਆਈ ਕੋਲੇ ਜਾਂਚ ਕੀਤੀ, ਕੇਸ ਲਾਇਆ, ਚਲੋ ਅਦਾਲਤ ਨੇ ਵਧੀਆ ਫੈਸਲਾ ਸੁਣਾਇਆ। ਤੇ ਇਹ ਫੈਸਲੇ ਅਸੀਂ ਖੁਸ਼ ਹਾਂ। ਚਲੋ ਟਾਈਮ ਤੇ ਲੱਗਾ ਤੁਹਾਨੂੰ ਉਹਦਾ, 32 ਸਾਲ ਬੜੇ ਔਖਾ ਹੋ ਕੇ ਅਸੀਂ ਕੱਢੇ।
ਕਿੰਨਾ ਕੁ ਸੰਘਰਸ਼ ਕਰਨਾ ਪਿਆ 32 ਸਾਲਾਂ ਦੇ ਵਿੱਚ ਤੇ ਰਾਜੀਨਾਮੇ ਦੀਆਂ ਵੀ ਤੁਹਾਨੂੰ ਆਫਰਾਂ ਮਿਲਦੀਆਂ ਰਹੀਆਂ ਜੀ?
ਸੰਘਰਸ਼। ਸਰ, ਬਹੁਤ ਹੀ ਸੰਘਰਸ਼ ਲੜਨਾ ਪਿਆ। ਤੁਹਾਨੂੰ ਪਤਾ ਹੀ ਆ, 32 ਸਾਲਾਂ ਦੇ ਵਿੱਚ ਅਸੀਂ ਅਦਾਲਤਾਂ ਦੇ ਵਿੱਚ ਉੱਜੜੇ ਆ। ਤੇ ਆਫਰਾਂ ਬਹੁਤ ਆਉਂਦੀਆਂ, ਐਸ ਵੀ ਭੁਪਿੰਦਰ ਜੀ ਦੇ ਵਿਰਕ ਲਓ ਵੀ ਰਾਜੀਨਾਮਾ ਕਰ ਲਓ, ਕੋਈ 5 ਲੱਖ ਰੁਪਇਆ ਦਿੰਦਾ, ਇੱਕ ਵਾਰੀ 10, ਵੱਡੇ ਵੱਡੇ ਘਰਾਂ ਦੇ ਬੰਦੇ ਸਾਡੇ ਘਰੇ ਘਲਾਉਂਦਾ ਰਿਹਾ।
ਅੱਛਾ ਜੀ।
ਪਰ ਅਸੀਂ ਹਾਂ ਨਹੀਂ, ਜੋ ਸੀਬੀਆਈ ਅਦਾਲਤਾਂ ਨੂੰ ਫੈਸਲਾ ਦੋ, ਅਸੀਂ ਉਹ ਕਰਾਂਗੇ।
ਕਿਹੜੇ ਕੇਸ ਦੇ ਵਿੱਚ ਤੁਹਾਡੇ ਪਿਤਾ ਜੀ ਨੂੰ ਚੁੱਕਿਆ ਗਿਆ?
ਅੱਤਵਾਦੀਆਂ ਕਹਿੰਦੇ ਆ। ਅੱਛਾ ਜੀ। ਤੇ ਉਹ ਹੈਗੇ ਪੁਲਿਸ 'ਚ ਹੀ।
ਅੱਛਾ ਜੀ।
ਉਹ ਕਿਸੇ ਇੱਥੇ ਠੇਕੇਦਾਰ ਆ ਕੋਈ ਜੋਗਿੰਦਰ ਸਿੰਘ, ਉਹਦੇ ਘਰੇ ਗੰਨਮੈਨ ਸੀ। ਤੇ ਉਹ ਤੜਕੇ ਪੁਲਿਸ ਆਈ, ਆਂਹਦੇ ਤੁਹਾਨੂੰ ਰਫਲ ਵੀ ਤੁਹਾਡੀਆਂ ਚੈੱਕ ਕਰ ਦਿੱਤਾ ਵਾ, ਥਾਣੇ ਆ ਜਾਓ, ਝੂਠ ਮਾਰ ਕੇ ਲੈ ਗਏ ਆ। ਤੇ ਮੁੜ ਕੇ ਸਰ ਉਹਨਾਂ ਨੂੰ ਝੂਠਾ ਮੁਕਾਬਲਾ ਬਣਾ ਕੇ ਤੇ ਮਾਰ ਦਿੱਤਾ ਗਿਆ।
ਜੀ, ਤੇ 32 ਸਾਲ ਇਹ ਕੇਸ ਚੱਲਿਆ ਜੀ?
ਹਾਂ, 32 ਸਾਲ ਕੇਸ ਚੱਲਿਆ, ਉਹਦੇ 32 ਸਾਲਾਂ ਦਾ ਇਨਸਾਫ ਮਿਲਿਆ। ਪਰ ਜੇ ਕਿਤੇ ਇਨਸਾਫ ਇਹ ਹਰ 25 ਸਾਲਾਂ ਤੋਂ ਪਹਿਲਾਂ ਮਿਲ ਜਾਂਦਾ, ਅਸੀਂ ਹੋਰ ਬੜੇ ਖੁਸ਼ ਹੋਣਾ ਸੀ। ਵੀ ਮੰਨ ਲਓ ਜੇ ਹੁਣ ਐਸਐਸਪੀ ਭੁਪਿੰਦਰਜੀਤ ਸਿੰਘ ਵਿਰਕ ਰਿਟਾਇਰ ਹੋ ਗਿਆ, ਉਹਦੇ ਵਿੱਚ ਡੀਐਸਪੀ ਦਵਿੰਦਰ ਸਿੰਘ ਵਾ, ਉਹ ਵੀ ਰਿਟਾਇਰ ਹੋ ਗਿਆ, ਫਿਰ ਸੂਬਾ ਸਿੰਘ ਸਬ ਇੰਸਪੈਕਟਰ, ਉਹ ਵੀ ਰਿਟਾਇਰਮੈਂਟ, ਤੇ ਦੋ ਏਐਸਆਈ ਆ। ਤੁਸੀਂ ਮੰਨੋ ਵੀ ਇਹ ਤੇ ਸਾਰਾ ਆਪਣਾ ਜਿਹੜਾ ਗੌਰਮੈਂਟ ਤੋਂ ਆਪਦਾ ਕੀ ਜਿਹੜਾ ਹੁੰਦਾ ਨਾਮ ਲੈ ਕੇ ਵੀ ਮੰਨ ਲਾ ਪ੍ਰੋਫਿਟ ਬੈਨੀਫਿਟ ਲੈ ਲਏ ਆ। ਇਹਨਾਂ ਦੇ ਧੀਆਂ ਪੁੱਤਾਂ ਵੀ ਐਸ਼ ਪ੍ਰਸਤੀ ਕਰ ਲਈ, ਇਹਨਾਂ ਵੀ ਕਰ ਲਈ ਆ। ਜੇ ਕਿਤੇ 25 ਸਾਲ ਪਹਿਲਾਂ, 25 ਸਾਲ ਕਿਤੇ ਕੀਤਾ ਨਾ ਪਹਿਲਾਂ, ਤੇ ਇਹ ਕੰਮ ਇਹਨਾਂ ਨੂੰ ਨਾ ਤੇ ਨਾਮ ਮਿਲਣੇ, ਕੁਝ ਨਹੀਂ ਮਿਲਣਾ, ਕਿਉਂ ਇਹਨਾਂ ਨੂੰ ਡਿਸਚਾਰਜ ਕੀਤਾ ਜਾਣਾ ਹੈ। ਤੇ ਫਿਰ ਇਹਨਾਂ ਦੇ ਜਵਾਕਾਂ ਵੀ ਧੱਕੇ ਖਾਣੇ।
ਇਹ ਕਿੰਨੇ ਜਣਿਆਂ ਦਾ ਐਨਕਾਊਂਟਰ ਕੀਤਾ? ਟੋਟਲ ਕਿੰਨੇ ਜਣੇ ਤੁਹਾਡੇ ਫਾਦਰ ਸਾਹਿਬ ਸਮੇਤ ਮਾਰੇ ਉਦੋਂ, ਤੇ ਉਹ ਵੀ ਪੰਜਾਬ ਪੁਲਿਸ 'ਚ ਸਨ?
ਤਿੰਨ ਬੰਦੇ ਜਿਹੜੇ ਪੰਜਾਬ ਪੁਲਿਸ 'ਚ, ਇੱਕ ਬੰਦਾ ਦਿਹਾੜੀਦਾਰ ਸੀ।
ਅੱਛਾ ਜੀ।
ਉਹਦੇ ਵਿੱਚ ਦੇਸਾ ਸਿੰਘ, ਸੁਖਦੇਵ ਸਿੰਘ, ਸਿੱਧਾ ਸਿੰਘ, ਇਹ ਤਿੰਨੇ ਪੁਲਿਸ 'ਚ ਸੀ। ਜਿਹੜਾ ਬਲਕਾਰ ਸਿੰਘ ਉਰਫ ਕਾਲਾ, ਉਹ ਲੇਬਰ ਦਿਹਾੜੀਦਾਰ ਸੀ ਬੰਦਾ। ਚਾਰ ਜਣੇ ਮਾਰੇ, ਇਹ ਸਰਹਾਲੀ ਥਾਣੇ 'ਚ ਇਹ ਬਣਾਇਆ ਗਿਆ ਝੂਠਾ ਮੁਕਾਬਲਾ। ਜਿਹੜੇ ਦੂਜੇ ਤਿੰਨ ਬੰਦੇ ਆ, ਉਹਦੇ ਵਿੱਚ
ਇੱਥੋਂ ਚੁੱਕ ਕੇ ਤੇ ਕਿੱਥੇ ਜਾ ਕੇ ਮੁਕਾਬਲਾ ਬਣਾਇਆ ਗਿਆ?
ਉਹ ਘੜਕੇ ਮੁਕਾਬਲਾ ਬਣਾਇਆ ਭਾਈ।
ਘੜਕੇ ਨਹਿਰ ਤੇ ਜਾਂ ਕਿੱਥੇ?
ਇਹ ਵੰਗਾਂ 'ਚ, ਜਿਹੜੇ ਦਰਿਆ ਦੀਆਂ ਆਪਾਂ ਕਹਿ ਦਿੰਦੇ ਨਾ ਵੰਗਾਂ, ਉਹਨਾਂ ਦੇ ਵਿੱਚ ਮੁਕਾਬਲਾ ਬਣਾਇਆ। ਉੱਥੇ ਫਿਰ ਘੜਕੇ ਦੀਆਂ ਗਵਾਹੀਆਂ ਵੀ ਸੀਬੀਆਈ ਦੇ ਹੱਕ 'ਚ ਆਈਆਂ।
ਜੀ, ਸਾਰਾ ਜ਼ਰੂਰ ਦੱਸਿਓ।
ਸਰ ਭੁਪਿੰਦਰਜੀਤ ਸਿੰਘ ਵਿਰਕ ਆ ਜਿਹੜਾ, ਇਹਨੇ ਇਹ ਅਪੀਲ ਪਾਈ ਉਹਨਾਂ ਨੂੰ, ਜੱਜ ਸਾਹਿਬ ਨੂੰ, ਵੀ ਮੇਰੀ ਘਰ ਦੀ ਬਿਮਾਰ ਆ ਤੇ ਮੇਰੇ ਦੋ ਮੁੰਡੇ ਆ ਵਿਆਹੁਣ ਵਾਲੇ ਆ, ਮੇਰੀ ਸਜ਼ਾ ਘੱਟ ਕੀਤੀ ਜਾਵੇ। ਤੇ ਜਿਹੜਾ ਵਾ ਦੂਸਰਾ ਡੀਐਸਪੀ ਆ, ਉਹਨੇ ਕਿਹਾ ਵਾ ਮੈਂ ਦੋਸ਼ੀ ਕਰਾਰ ਨਹੀਂ ਆ, ਮੈਂ ਘਰ ਦਾ ਰਖਵਾਲਾ ਵਾ, ਮੈਨੂੰ ਵੀ ਘੱਟ ਜੇ। ਇਹਨਾਂ ਨੂੰ ਪੁੱਛਿਆ ਜਾਵੇ ਵੀ ਉਦੋਂ ਸਾਡੀਆਂ ਮਾਵਾਂ ਵੱਲ ਨਹੀਂ ਵੇਖਿਆ ਤੁਸੀਂ ਫਿਰ? ਇਹਨਾਂ ਦੇ ਵੀ ਘਰ ਦੇ ਰਖਵਾਲੇ ਤੁਸੀਂ ਚੁੱਕੇ, ਹੁਣ ਕਾਹਦੀਆਂ ਅਪੀਲਾਂ ਲਾਉਣ ਦੀ ਤੁਹਾਨੂੰ ਲੋੜ ਆ? ਫਿਰ ਜਿਹੜਾ ਰਘਬੀਰ ਸਿੰਘ ਆ, ਉਹ ਆਂਹਦਾ ਸੀ ਮੇਰੀ ਆਹ ਬਾਂਹ ਟੁੱਟੀ ਆ, ਜਦੋਂ ਮਾੜਾ ਮਾਹੌਲ 'ਚ ਅੱਤਵਾਦ ਦਾ ਦੌਰ ਸੀ, ਮੈਂ ਨਹੀਂ ਇਹ ਕੰਮ 'ਚ। ਉਦੋਂ ਦੇ ਤੂੰ ਫੈਲ ਕੇ ਸਾਈਨ ਕੀਤੇ ਫਰਦਾਂ ਦੇ। ਤੇ ਹੁਣ ਕਾਹਦੀਆਂ ਤੁਸੀਂ ਬਾਹਾਂ ਵਿਖਾਉਂਦੇ ਜੇ? ਪਰ ਅਸੀਂ ਜੱਜ ਸਾਹਿਬ ਦਾ ਧੰਨਵਾਦ ਕਰਦੇ, ਉਹਨਾਂ ਨੇ ਇੱਕ ਵੀ ਅਰਜ਼ ਨਹੀਂ ਇਹਨਾਂ ਦੀ ਸੁਣੀ, ਫਿਰ ਵੀ ਉਹਨਾਂ ਨੂੰ ਉਮਰ ਕੈਦ ਦਿੱਤੀ ਤੇ 18 ਲੱਖ ਰੁਪਇਆ ਜੁਰਮਾਨਾ ਕੀਤਾ। ਇਹਨਾਂ ਬਹੁਤ ਜ਼ਿਆਦੀਆਂ ਆਪਸ਼ਨਾਂ ਰੱਖੀਆਂ ਜੱਜ ਸਾਹਿਬ ਅਗਾੜੀ ਵੀ ਅਸੀਂ ਆਹ ਵਾ, ਆਹ ਵਾ, ਸਾਨੂੰ ਸਜ਼ਾ ਘੱਟ ਦਿਓ, ਉਹ ਆਂਹਦੇ ਨਹੀਂ। ਉਹਨਾਂ ਪੂਰਾ ਫੈਸਲਾ ਤੱਕੜੀ ਦਾ, ਤੁਹਾਨੂੰ ਪਤਾ ਹੀ ਹੈ ਜੋ ਤੱਕੜੀ ਜਿਹੜੀ ਤੋਲਦੀ ਆ ਸੱਚ, ਉਹ ਤੋਲਦੀ ਤੋਲਦੀ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਨੀ ਚਾਹੁੰਦੇ ਜੇ ਕਿ 32 ਸਾਲ ਖੱਜਲ ਖੁਆਰ ਹੋਣ ਤੋਂ ਬਾਅਦ ਜਿਹੜਾ ਤੁਹਾਨੂੰ ਇਹ ਇਨਸਾਫ ਮਿਲਿਆ?
ਅਸੀਂ ਸਰ ਭਗਵੰਤ ਮਾਨ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਵੀ ਮੰਨ ਲਓ ਸਾਡੇ ਤੇ ਅੱਗੇ ਕਲੰਕ ਲੱਗਾ ਵੀ ਅੱਤਵਾਦੀ ਹੈ।
ਜੀ।
ਹੁਣ ਕੱਲ੍ਹ ਸਾਬਤ ਹੋ ਗਿਆ, ਇਹ ਤੁਹਾਨੂੰ ਪਤਾ ਸਾਰੇ ਅੰਡਰਵਰਲਡ 'ਚ ਹੀ ਪਤਾ ਲੱਗ ਗਿਆ ਵੀ ਇਹ ਬੰਦੇ ਸੱਚੇ ਸੀ।
ਜੀ।
ਤਾਂ ਇਹ ਅੱਤਵਾਦੀ ਨਹੀਂ, ਇਹ ਪੁਲਿਸ 'ਚ ਹੀ।
ਜੀ।
ਹੁਣ ਅਸੀਂ ਇਹੋ ਆਂਹਦੇ ਵੀ ਮੰਨ ਲਓ ਇਹ ਬੰਦੇ ਪੁਲਿਸ 'ਚ ਹੀ, ਇਹ ਪੁਲਿਸ ਵਾਲੇ ਮਾਰੇ ਆ।
ਜੀ।
ਤੇ ਸ਼ਹੀਦੀ ਦਾ ਦਰਜਾ ਦੇਣਾ ਚਾਹੀਦਾ ਵਾ।
ਜੀ।
ਵੀ ਭਗਵੰਤ ਮਾਨ ਅੱਗੇ ਇਹੋ ਬੇਨਤੀ ਆ ਵੀ ਇਹਨਾਂ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ, ਇਹਨਾਂ ਨੂੰ ਬਣਦੀ ਰਾਸ਼ੀ ਦੇਈ ਜਾਵੇ, ਜਿਵੇਂ ਇਹ ਕਰੋੜ ਕਰੋੜ ਰੁਪਇਆ ਹਰੇਕ ਨੂੰ ਦਿੰਦੇ ਆ, ਤੇ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਦਿੰਦੇ, ਸਾਨੂੰ ਵੀ ਆਸ ਆ ਵੀ ਇਹ ਨੌਕਰੀਆਂ ਦਿੱਤੀਆਂ ਜਾਣ।
ਹਾਂਜੀ ਮਾਤਾ ਜੀ, ਕੀ ਨਾਮ ਆਪਣਾ ਤੇ ਕਿਹੜਾ ਪਿੰਡ ਹੈ?
ਰਾਣੀਵਾਲ ਪਿੰਡ ਆ।
ਜੀ।
ਤੇ ਮੀਰ ਕੌਰ ਮੇਰੇ ਨਾਂ ਆ।
ਤੇ ਇਹ ਤੁਹਾਡੇ ਪਤੀ ਜਿਨ੍ਹਾਂ ਦੀ ਤਸਵੀਰ ਤੁਹਾਡੇ ਹੱਥ 'ਚ ਹੈ?
ਹਾਂਜੀ, ਇਹ ਮੇਰੇ ਪਤੀ।
ਇਹ ਕੀ ਗੱਲਬਾਤ ਹੋਈ ਸੀ ਉਦੋਂ ਜੀ, ਕਿੰਨੀ ਸੰਨ ਦੇ ਵਿੱਚ ਜਦੋਂ ਇਹਨਾਂ ਨੂੰ ਜਿਹੜਾ ਝੂਠਾ ਮੁਕਾਬਲਾ ਬਣਾਇਆ ਗਿਆ?
ਇਹ ਨੌਕਰੀ ਕਰਦੇ ਤੇ ਪੁਲਿਸ ਨੇ ਚੁੱਕ ਕੇ ਖੜਿਆ ਸੀ।
ਅੱਛਾ ਜੀ, ਇਹ ਵੀ ਪੁਲਿਸ 'ਚ ਸਨ?
ਹਾਂਜੀ, ਇਹ ਪੁਲਿਸ 'ਚ ਸੀ।
ਅੱਛਾ ਜੀ, 32 ਸਾਲ ਕੇਸ ਲੜਿਆ ਮਾਤਾ ਜੀ ਤੁਸੀਂ?
ਹਾਂਜੀ।
ਹੁਣ ਜਿਹੜਾ ਕੋਰਟ ਨੇ ਫੈਸਲਾ ਸੁਣਾਇਆ, ਪਰਿਵਾਰ ਦੇ ਤੁਹਾਡੇ ਮੈਂਬਰ ਨੇ ਤਾਂ ਵਾਪਸ ਆਉਣਾ ਨਹੀਂ ਹੈ।
ਹਾਂਜੀ।
ਕਿਵੇਂ ਮਤਲਬ ਕਿ ਧੰਨਵਾਦ ਕਰਨਾ ਚਾਹੋਗੇ ਜਾਂ ਤੁਹਾਨੂੰ ਲੱਗਦਾ ਕਿ ਕੋਈ ਜ਼ਖਮਾਂ ਤੇ ਮਲ੍ਹਮ ਆਇਆ ਜੀ?
ਬਹੁਤ ਸਾਨੂੰ ਖੁਸ਼ੀ ਹੋਈ ਆ, ਸਾਡਾ ਕੱਲ੍ਹ ਫੈਸਲਾ ਹੋਇਆ, ਬਹੁਤ ਬਹੁਤ ਸਾਨੂੰ ਖੁਸ਼ੀ ਹੋਈ ਆ। ਸਾਨੂੰ ਇਹੋ ਹੀ ਆ ਵੀ ਉਹ ਮੁੜ ਤੇ ਉਹਨਾਂ ਬੰਦਿਆਂ ਸਾਡੇ ਨੇ ਆਉਣਾ ਨਹੀਂ। ਬੜੇ ਅਸੀਂ ਔਖੇ ਦਿਨ ਕੱਟੇ, ਸਾਡੇ ਬੱਚੇ ਮਗਰੋਂ ਹੁਣ ਆਏ, ਨਵਾਂ ਨਵਾਂ ਸਾਡਾ ਵਿਆਹ ਹੋਇਆ ਸੀ।
ਜੀ।
ਤੇ ਭਾਂਡੇ ਮਾਂਜ ਮਾਂਜਦੇ ਅਸੀਂ ਸੀਬੀਆਈ ਦੇ ਮਗਰ ਪਹੁੰਚਦੇ ਰਹੇ ਹਾਂ।
ਅੱਛਾ ਜੀ, ਭਾਂਡੇ ਮਾਂਜ। ਮਾਤਾ ਜੀ, ਕਿੰਨੇ ਕੁ ਔਖਿਆਈਆਂ ਕੱਟਣੀਆਂ ਪਈਆਂ ਇਹ ਕੇਸ ਲੜਨ ਦੇ ਦੌਰਾਨ?
ਬਹੁਤ ਅਸੀਂ ਤੰਗੀਆਂ ਕੱਟੀਆਂ ਆ। ਘਰਾਂ ਦੇ ਹੀ ਹਾਲ ਬਹੁਤ ਸਾਡੇ ਵੇਖੇ ਆ, ਤੁਸੀਂ ਘਰ ਜਾ ਕੇ ਕੀ ਹਾਲ ਹੋਏ ਸਾਡੇ ਘਰਾਂ ਦੇ। ਅਸੀਂ ਸੀਬੀਆਈ ਦਾ ਖਹਿੜਾ ਨਹੀਂ ਛੱਡਿਆ ਵੀ ਨਹੀਂ ਉੱਥੇ ਪਹੁੰਚਣਾ ਹੀ ਪਹੁੰਚਣਾ। ਬਾਕੀ ਆਉਂਦੇ ਰਹੇ ਆ, ਸਾਡੇ ਨਾਲ ਫੈਸਲਾ ਕਰ ਲਓ, ਅਸੀਂ ਕੋਈ ਫੈਸਲਾ ਨਹੀਂ ਕੀਤਾ ਇਹਨਾਂ ਨਾਲ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਆ ਵੀ ਸਾਡੇ ਬੱਚਿਆਂ ਨੂੰ ਨੌਕਰੀ ਮਿਲ ਜੇ ਤੇ ਸਾਡੀ ਪੈਨਸ਼ਨ ਲੱਗ ਜੇ।
ਧੰਨਵਾਦ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਜੀ?
ਹਾਂਜੀ, ਸਤਨਾਮ ਸਿੰਘ ਜੀ।
ਇਹ ਜਿਨ੍ਹਾਂ ਦੀ ਤਸਵੀਰ ਤੁਹਾਡੇ ਹੱਥ 'ਚ, ਉਹ ਤੁਹਾਡੇ ਕੀ?
ਹਾਂਜੀ, ਵੀਰ ਜੀ ਮੇਰੇ ਵੱਡੇ ਦੇਸਾ ਸਿੰਘ।
ਵੱਡੇ ਭਰਾ ਨੇ।
ਜੀ।
ਤੇ ਕੱਲ੍ਹ ਫੈਸਲਾ ਦਿੱਤਾ ਕੋਰਟ ਨੇ, ਹਾਂਜੀ। ਦੱਸਿਓ ਕੀ ਗੱਲਬਾਤ ਹੋਈ?
ਫੈਸਲਾ ਬਹੁਤ ਵਧੀਆ ਦਿੱਤਾ ਵੀਰ ਜੀ ਕੋਰਟ ਨੇ, ਹੈਂ। ਹਾਂਜੀ, ਬਹੁਤ ਖੁਸ਼ੀ ਆ, ਧੰਨਵਾਦ ਕਰਦੇ ਉਹਨਾਂ ਕੋਰਟ ਵਾਲਿਆਂ ਦਾ, ਠੀਕ ਆ, ਜੱਜ ਸਾਹਿਬ ਦਾ, ਵਕੀਲ ਸਾਹਿਬ ਦਾ, ਤੁਹਾਡਾ, ਤੇ ਬਹੁਤ ਵਧੀਆ ਆਇਆ ਵਾ। ਤੇ ਹੁਣ ਅਸੀਂ ਇਹੀ ਕਹਿੰਦੇ ਆ ਵੀ ਨੌਕਰੀ ਦਿੱਤੀ ਜਾਵੇ ਤੇ ਮਾਤਾ ਦੀ ਪੈਨਸ਼ਨ ਲੱਗੇ, ਤੇ ਜੋ ਸਾਡਾ 32 ਸਾਲਾਂ ਬਾਅਦ ਤੁਹਾਨੂੰ ਨਿਸ਼ਾਨ ਸਿੰਘ ਦੱਸ ਹੀ ਦਿੱਤਾ ਸਭ ਕੁਝ ਜੋ ਹੋਇਆ।
ਜੀ, ਜੀ, ਜੀ।
ਤੇ ਜਿੰਨਾ ਅਸੀਂ ਖਰਚਾ ਲੱਗਾ ਵਾ, ਇਹ ਸਾਨੂੰ ਮਿਲੇ। ਬਾਕੀ ਅਸੀਂ ਤੁਹਾਡੇ ਗਾੜੀ ਇਹੀ ਧੰਨਵਾਦ ਕਰਦੇ ਵੀ ਇੱਕ ਵਾਰੀ ਘਰ ਵੀ ਵੇਖੋ, ਨਾਲੇ ਘਰ ਆਣ ਕੇ ਵੀ ਕੀ ਹਾਲ ਹੋਇਆ, 32 ਸਾਲਾਂ ਤੇ ਘਰ ਵੀ ਨਹੀਂ ਬਣਿਆ, ਕਾਨਿਆਂ ਦੀ ਛੱਤ ਆ।
ਜੀ, ਜੀ।
ਹਾਂਜੀ।
ਤੇ ਕਿੰਨਾ ਕੁ 32 ਸਾਲ ਜਿਹੜਾ ਸੰਘਰਸ਼ ਕਰਨਾ ਪਿਆ, ਘਰ ਦੇ ਹਾਲਾਤ ਕਿਹੋ ਜਿਹੇ?
ਬਹੁਤ ਬਹੁਤ ਔਖਾ, ਤੁਹਾਨੂੰ ਖੜਦੇ ਘਰੇ ਆਣ ਕੇ ਵੇਖਿਓ, ਬਹੁਤ ਜ਼ਿਆਦਾ ਹਾਲ ਔਖਾ ਵਾ। 32 ਸਾਲਾਂ ਤੋਂ ਧੁੱਸ ਗਏ ਆਂ ਅਸੀਂ ਇੱਧਰ ਜਾਂਦੇ ਜਾਂਦੇ ਜੀ।
ਹਾਂਜੀ ਮਾਤਾ ਜੀ, ਕੀ ਨਾਮ ਆਪਣਾ, ਕਿਹੜਾ ਪਿੰਡ ਹੈ ਜੀ?
ਰਾਣੀ ਨਿੰਦਰ ਰਾਣੀ ਵਾਲਾ।
ਇਹ ਤੁਹਾਡੇ ਪਤੀ?
ਹਾਂਜੀ।
ਕਿੰਨਾ ਕੁ ਸੰਘਰਸ਼ ਕਰਨਾ ਪਿਆ ਫਿਰ, ਕੀ ਗੱਲਬਾਤ ਹੋਈ ਸੀ, ਦੱਸਿਓ ਜਰਾ।
ਗੱਲਬਾਤ ਇਹ ਹੋਈ, ਕੋਠੇ ਤੇ ਲਾਹ ਕੇ ਲੈ ਗਏ ਆ ਤੇ ਵੀ ਕੁੱਟ ਮਾਰ ਕੇ ਘਰੇ ਲੈ ਆਏ ਆ। ਤੇ ਮੁੜ ਕੇ ਲੈ ਗਏ ਫੇਰ ਦੁਬਾਰਾ। ਤੇ ਮੁੜ ਕੇ ਸਾਨੂੰ ਉਹਨਾਂ ਨੂੰ ਵਿਖਾਇਆ ਨਹੀਂ ਗਾ। ਨਾ ਲੀੜੇ ਦਿੱਤੇ, ਨਾ ਜੁੱਤੀ ਦਿੱਤੀ ਤੇ ਨਾ ਦਿੱਤੇ ਫੁੱਲ।
ਇਹ ਤੁਹਾਡੇ ਪਰਿਵਾਰਕ ਮੈਂਬਰਾਂ ਦੀਆਂ ਲਾਸ਼ਾਂ ਤੁਹਾਨੂੰ ਮਿਲੀਆਂ?
ਨਹੀਂ, ਨਹੀਂ ਮਿਲੀਆਂ ਜੀ, ਨਾ।
ਹੁਣ 32 ਸਾਲ ਬਾਅਦ ਸੀਬੀਆਈ ਦਾ ਇੱਕ ਫੈਸਲਾ ਆਇਆ ਵਾ, ਹਾਂਜੀ। ਉਹਨਾਂ ਦੋਸ਼ੀਆਂ ਨੂੰ ਸਜ਼ਾ ਮਿਲੀ ਹੈ। ਤੁਹਾਡੇ ਪਰਿਵਾਰ ਦੇ ਮੈਂਬਰਾਂ ਵਾਪਸ ਤਾਂ ਨਹੀਂ ਆਉਣਾ, ਪਰ ਕੋਈ ਲੱਗਦਾ ਕਿ ਜਿਹੜਾ ਜ਼ਖਮਾਂ ਤੇ ਮਲ੍ਹਮ ਲੱਗੀ ਹੈ ਕੁਛ?
ਹਾਂਜੀ।
ਹਾਂਜੀ।
ਹਾਂ, ਤੇ ਆਪਣਾ ਫੈਸਲਾ ਇਹ ਹੈ, ਵਧੀਆ ਸੁਣਾਤਾ ਜੱਜ ਨੇ ਤੇ ਵਕੀਲ ਨੇ, ਸੀਬੀਆਈ ਵਾਲਿਆਂ ਨੇ ਵੀ, ਆਪਣੇ ਵਕੀਲਾਂ ਨੇ।
ਘਰ ਦੇ ਹਾਲਾਤ ਕਿਹੋ ਜਿਹੇ ਰਹੇ ਕਿੰਨਾ ਕੁ ਸੰਘਰਸ਼ ਕਰਨਾ ਪਿਆ ਤੁਹਾਨੂੰ?
ਘਰ ਦੇ ਹਾਲਾਤ? ਘਰ ਦੇ ਹਾਲਾਤ ਏਦਾਂ ਰਹੇ ਵੀ ਲੋਕਾਂ ਦੇ ਕੰਮ ਧੰਦਾ ਕਰਦੀ ਰਹੀ ਮੈਂ।
ਅੱਛਾ ਜੀ।
ਤੇ ਏਦਾਂ ਝੋਨਾ ਲਾਉਣੇ ਚ ਵੱਢਣੇ, ਕਣਕਾਂ ਵੱਢਣੀਆਂ, ਵੀ ਏਦਾਂ ਦਾ ਟਾਈਮ ਪਾਸ ਕਰਦੇ ਰਹੇ ਅਸੀਂ।
ਹੁਣ ਸਰਕਾਰ ਤੋਂ ਮੰਗ ਕੀ ਕਰਦੇ ਤੁਸੀਂ?
ਅਸੀਂ ਇਹ ਮੰਗ ਕਰਦੇ ਆਂ ਤੇ ਵੀ ਬੇਟੇ ਮੇਰੇ ਨੂੰ ਨੌਕਰੀ ਮਿਲ ਜੇ ਤੇ ਮੇਰੀ ਪੈਨਸ਼ਨ ਲੱਗ ਜੇ ਤੇ ਆਪਣਾ ਤਰੋਹ ਲਾ ਕੇ ਜਿਹੜਾ ਸਾਡਾ ਬਕਾਇਆ ਮਿਲ ਜੇ ਸਾਨੂੰ।
ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ।